ਨੁਕਸਾਨ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੋ ਗਿਆ। ਸਾਰੀਆਂ ਦਵਾਈਆਂ ਸੜ ਗਈਆਂ ਅਤੇ ਫਰਨੀਚਰ ਸੀ, ਦੁਕਾਨ ਉੱਪਰ ਤੱਕ ਫਟ ਗਈ, ਗੇਟ ਪੱਟ ਕੇ ਮਾਰੇ ਦੂਰ ਤੱਕ। ਨੁਕਸਾਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੋ ਗਿਆ। ਮੈਂ ਇਹੀ ਅਪੀਲ ਕਰਦਾ ਵੀ ਜੋ ਇਹਨਾਂ ਦੀ ਸਰਕਾਰ ਵੱਲੋਂ ਮਦਦ ਹੋ ਸਕੇ ਤਾਂ ਇਹਨਾਂ ਦੀ ਕੀਤੀ ਜਾਵੇ।
ਰਾਜਨਾਫਰੀ ਜੀ, ਲੋਕਾਂ ਦੀ ਇੱਕ ਮੰਗ ਹੈ ਵੀ ਫਾਇਰ ਬ੍ਰਿਗੇਡ ਦਾ ਪ੍ਰਬੰਧ ਹੋਣਾ, ਸੀਜ਼ਨ ਦੇ ਟਾਈਮ ਤਾਂ ਜ਼ਰੂਰ ਸਾਨੂੰ ਸਰਕਾਰ ਵੱਲੋਂ ਸਹੂਲਤ ਮਿਲਦੀ ਹੈ, ਮੈਨੂੰ ਲੱਗਦਾ ਫਿਰ ਵੀ ਸਾਨੂੰ ਲੋੜ ਹੈ, ਕਿਵੇਂ ਦੇਖਦੇ ਹੋ?
ਅੱਜ ਬਾਈ ਫਾਇਰ ਬ੍ਰਿਗੇਡ ਹੋਣੀ ਚਾਹੀਦੀ ਤਾਂ ਜੋ ਇਹੋ ਜਿਹੀ ਘਟਨਾ ਵਾਪਰਦੇ ਨੇ ਛੇਤੀ ਕੰਟਰੋਲ ਹੋ ਸਕੇ। ਵੈਸੇ ਤਾਂ ਸੀਜ਼ਨ ਵੇਲੇ ਸਰਕਾਰ ਵੱਲੋਂ ਇੱਥੇ ਨਵੇਂ ਬੱਸ ਸਟੈਂਡ 'ਤੇ ਰੱਖਿਆ ਵੀ ਜਾਂਦੀਆਂ ਨੇ ਕਿ ਖੜ੍ਹਾਈ ਜਾਂਦੀਆਂ ਨੇ ਹੈਗੇ, ਪਰ ਫਿਰ ਵੀ ਆਪਾਂ ਅਪੀਲ ਕਰਦੇ ਸਰਕਾਰ ਨੂੰ ਵੀ ਇੱਕ 24 ਘੰਟੇ ਉਰੇ ਆਪਾਂ ਨੂੰ ਇਹਦੀ ਲੋੜ ਹੈਗੀ।
ਕੁਛ ਪਤਾ ਨਹੀਂ ਹੈਗਾ ਜੀ। ਰਾਤ ਨੂੰ ਸਾਨੂੰ 3:30 ਵਜੇ ਕਾਲ ਆਉਂਦੀ ਆ ਕਿ ਐਂ ਤੇ ਐਂ ਗੱਲ ਹੋ ਗਈ। ਅਸੀਂ ਉਸੇ ਵਕਤ ਉਰੇ ਆਏ, ਉਰੇ ਆ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ।
ਇਹ ਫਾਰਮ ਦਾ ਕੀ ਨਾਮ ਹੈ ਜੀ ਆਪਣੀ ਤੇ ਕਿੰਨੇ ਕੁ ਰੁਪਈਆਂ ਦਾ ਨੁਕਸਾਨ ਮੰਨ ਕੇ ਚੱਲੀਏ?
ਭੰਗੂ ਖੇਤੀ ਸੇਵਾ ਸੈਂਟਰ। ਬਹੁਤ ਜ਼ਿਆਦਾ ਮੋਟਾ ਨੁਕਸਾਨ ਹੋ ਗਿਆ, ਕਿਉਂਕਿ ਨਾ ਜੀ ਸਾਡਾ ਹੁਣ ਸੀਜ਼ਨ ਆਇਆ ਵਾ ਤੀ ਸਪਰੇਹਾਂ ਦਾ, ਕਿਉਂਕਿ ਅਸੀਂ ਮਹਿੰਗੀਆਂ ਤੋਂ ਮਹਿੰਗੀਆਂ ਕਿਹੜੀਆਂ ਵੀ ਦਵਾਈਆਂ ਹੁੰਦੀਆਂ ਨੇ ਅਸੀਂ ਮੰਗਵਾਈਆਂ, ਉਹ ਸਾਡੀਆਂ ਉੱਪਰ ਪਈਆਂ ਤੀਆਂ। ਲਗਭਗ 2.5 ਤੋਂ 3 ਕਰੋੜ ਦੇ ਨੁਕਸਾਨ ਸਾਡਾ ਹੋ ਗਿਆ।
ਕਿਵੇਂ ਲੱਗਦਾ ਵੀ ਜਿਹੜੀ ਅੱਗ ਲੱਗੀ ਹੈ, ਕੋਈ ਸ਼ਾਰਟ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਦੀ ਸ਼ਰਾਰਤ ਹੈ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਸ਼ਾਰਟ ਸਰਕਟ ਦੇ ਜ਼ਿਆਦਾ ਚਾਂਸ ਨੇ ਕਿ ਬਾਕੀ ਹਲੇ ਕਲੀਅਰ ਨਹੀਂ ਕਹਿ ਸਕਦੇ ਕੀ ਹੋਇਆ, ਜ਼ਿਆਦਾ ਚਾਂਸ ਕਿਹੜੇ ਨੇ ਸ਼ਾਰਟ ਸਰਕਟ ਦੇ ਨੇ।
ਜਦੋਂ ਘਟਨਾ ਲੱਗੀ ਤਾਂ ਅੱਗ ਬੁਝਾਊ ਜਿਹੜੀਆਂ ਗੱਡੀਆਂ ਨੇ ਉਹ ਕਿੰਨੇ ਚਿਰ ਬਾਅਦ ਪਹੁੰਚੀਆਂ ਤੇ ਤੁਹਾਨੂੰ ਕਿਵੇਂ ਲੱਗਦਾ ਵੀ ਗੱਡੀ ਦੀ ਆਪਾਂ ਨੂੰ ਲੋੜ ਹੈ ਭਵਾਨੀਗੜ੍ਹ 'ਚ?
ਹਾਂ, ਜ਼ਰੂਰ ਹੈਗੀ ਹੈ ਜੀ, ਜੇ ਉਰੇ ਹੁੰਦੀ ਭਵਾਨੀਗੜ੍ਹ ਤਾਂ ਸਾਡਾ ਨੁਕਸਾਨ ਹੋਣ ਤੋਂ ਸ਼ਾਇਦ ਬਚ ਜਾਂਦਾ, ਕਿਉਂਕਿ ਉਹਨਾਂ ਨੂੰ ਉੱਥੋਂ ਆਉਣ ਨੂੰ ਟਾਈਮ ਲੱਗਿਆ, ਪਹਿਲਾਂ ਸੰਗਰੂਰ ਤੋਂ ਆਈ, ਦੂਜੀ ਸੁਨਾਮ ਤੋਂ ਆਈ।
ਅਸੀਂ ਤਿੰਨੇ, ਜੁਝਾਰ ਸਿੰਘ, ਲਖਵੀਰ ਸਿੰਘ ਤੇ ਅਜੈਬ ਸਿੰਘ, ਅਸੀਂ ਤਿੰਨੇ ਪਾਰਟਨਰ ਹਾਂ।
ਪਤਾ ਨਹੀਂ ਲੱਗਿਆ ਯਾਰ।
ਤੇ ਸਾਨੂੰ ਅਚਾਨਕ ਹੀ ਰਾਤ ਜਦੋਂ ਸਾਨੂੰ 3:15 ਵਜੇ ਦੇ ਲਗਭਗ ਫੋਨ ਆਇਆ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗੀ ਵੀ ਹੈ। ਉਹਦੇ ਬਾਅਦ 'ਚ ਅਸੀਂ ਇੱਥੇ ਪਹੁੰਚੇ ਤੇ ਅੱਗੇ ਬਹੁਤ ਦੂਰ ਤੱਕ ਸੀ, ਉੱਪਰਲੀ ਡਬਲ ਜਿਹੜੀ ਸਟੋਰੀ ਪਈ ਹੈ ਉੱਪਰ ਤੱਕ ਬਾਹਰ ਤੇ ਅੱਗ ਨਿਕਲ ਰਹੀ ਸੀ।
ਜਿਹੜੀ ਫਾਇਰ ਬ੍ਰਿਗੇਡ ਨੂੰ ਕਿੰਨੇ ਚਿਰ ਬਾਅਦ ਤੁਹਾਡੇ ਕਾਲ ਕੀਤੀ ਗਈ ਤੇ ਕਿੰਨੇ ਚਿਰ ਬਾਅਦ ਗੱਡੀਆਂ ਆਈਆਂ ਨੇ?
ਸਾਡੇ ਆਉਣ ਤੋਂ ਪਹਿਲਾਂ ਜਦੋਂ ਅਸੀਂ ਆਏ ਹਾਂ, ਸਾਨੂੰ ਤਾਂ 3:15 ਵਜੇ ਦੇ ਲਗਭਗ ਪਤਾ ਲੱਗਿਆ, ਕਿਉਂਕਿ ਉਦੋਂ ਇੱਕ ਗੱਡੀ ਖੜ੍ਹੀ ਸੀਗੀ, ਕਿਉਂਕਿ ਇੱਕ ਗੱਡੀ ਦਾ ਕੰਮ ਨਹੀਂ, ਚਾਰ ਪੰਜ ਗੱਡੀਆਂ ਲੱਗ ਗਈਆਂ। ਅੱਗ ਇੰਨੀ ਜ਼ਿਆਦਾ ਫੈਲੀ ਹੋਈ ਸੀਗੀ ਕਿ ਸਾਡਾ ਨੁਕਸਾਨ ਤੁਹਾਨੂੰ ਦਿਖਾਈਏ, ਸਾਰਾ ਸੜ ਸੜ ਕੇ ਤਬਾਹ ਹੋ ਗਿਆ। ਸਾਡੀ ਦੁਕਾਨ ਦਾ ਨੁਕਸਾਨ, ਜੋ ਸਾਡੀਆਂ ਅਸੀਂ ਦਵਾਈਆਂ ਮੰਗਾਈਆਂ ਹੋਈਆਂ ਸੀਗੀਆਂ, ਕਿਉਂਕਿ ਜੋ ਪਦਾਨ ਦੀ ਲਾ ਲਓ ਜਾਂ ਸਪਰੇਹਾਂ ਦਾ ਲਾ ਲਓ, ਮਹਿੰਗੇ ਤੋਂ ਮਹਿੰਗੀਆਂ ਦਵਾਈਆਂ, ਕਿਉਂਕਿ ਅੱਜ ਕੱਲ੍ਹ ਵੈਰਾਈਟੀਆਂ ਤੁਹਾਨੂੰ ਪਤਾ ਵੀ ਕਿਹੜੀ ਨੂੰ, ਉਸ ਹਿਸਾਬ ਨਾਲ ਅਸੀਂ ਸਪਰੇਅ ਮੰਗਾਈ ਸੀ। ਸਾਡਾ 2.5 ਤੋਂ 3 ਕਰੋੜ ਦਾ ਜਿਹੜਾ ਸਾਡਾ ਨੁਕਸਾਨ ਹੈ ਉਹ ਹੋ ਚੁੱਕਿਆ ਹੈ।
ਗੱਲ ਕਰੀਏ ਤਾਂ ਕੋਈ ਇੰਸ਼ੋਰੈਂਸ ਵਗੈਰਾ ਹੈ ਤੁਹਾਡੇ ਲਈ ਚੀਜ਼ਾਂ ਦਾ ਜਾਂ ਸਰਕਾਰ ਤੋਂ ਹੀ ਮਦਦ ਦੀ ਮੰਗ ਹੈ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਜੋ ਸਾਡਾ ਮਾਲੀ ਨੁਕਸਾਨ ਹੋਇਆਗਾ, ਇਸ ਚੀਜ਼ ਨੂੰ ਦੇਖ ਕੇ ਸਾਨੂੰ ਉਹਦੀ ਸਹਾਇਤਾ ਦਿੱਤੀ ਜਾਵੇ।
ਗੱਲ ਕਰੀਏ ਤਾਂ ਅੱਗ ਬੁਝਾਊ ਗੱਡੀਆਂ ਉਰੇ ਨਾ ਹੋਣਾ ਇਹ ਵੀ ਇੱਕ ਮੈਨੂੰ ਲੱਗਦਾ ਅੱਗ ਤੇ ਬੜਾ ਨੁਕਸਾਨ ਦਾ ਕਾਰਨ ਬਣਦਾ। ਆਈ ਵਾਰ ਤਕਰੀਬਨ ਜਦੋਂ ਗੱਡੀ ਆਉਂਦੀ ਹੈ ਸੰਗਰੂਰ ਤੋਂ ਅੱਧਾ ਤੋਂ ਪੌਣਾ ਘੰਟਾ ਲੱਗ ਜਾਂਦਾ, ਕਿਵੇਂ ਦੇਖਦੇ ਹੋ?
ਕਿਉਂਕਿ ਪਹਿਲਾਂ ਵੀ ਅਸੀਂ ਕਈ ਵਾਰ ਦੁਕਾਨਾਂ 'ਤੇ ਅੱਗ ਲੱਗੀ ਹੈ ਤਾਂ ਕਿਉਂਕਿ ਭਵਾਨੀਗੜ੍ਹ ਦੇ ਵਿੱਚ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਹੈ ਜਿਹੜੀ ਮੌਜੂਦ ਨਹੀਂ ਹੈ। ਜੇਕਰ ਗੱਡੀ ਇੱਥੇ ਮੌਜੂਦ ਹੋਵੇ, ਜੋ ਕਰੋੜਾਂ ਦਾ ਨੁਕਸਾਨ ਹੈ, ਹੋ ਸਕੇ ਉਹ ਲੱਖਾਂ ਦੇ ਵਿੱਚ ਹੋਵੇ, ਹੋ ਸਕੇ ਨਾ ਵੀ ਹੋਵੇ, ਨਾ ਮਾਤਰ ਹੋਵੇ, ਉਹ ਵੀ ਕਹਿ ਸਕਦੇ ਹਾਂ, ਪਰ ਇੱਥੇ ਉਸ ਚੀਜ਼ ਦੀ ਬਹੁਤ ਵੱਡੀ ਘਾਟ ਹੈ। ਪਹਿਲਾਂ ਵੀ ਕਈ ਦੁਕਾਨਾਂ 'ਤੇ ਆਇਆ ਤਾਂ ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਇਸ ਕਰਕੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ। ਜੇ ਬਲਾਕ ਭਵਾਨੀਗੜ੍ਹ ਹੈ ਤਾਂ ਇੱਕ ਗੱਡੀ ਤਾਂ ਲਾਜ਼ਮੀ ਇੱਥੇ ਹੋਣੀ ਚਾਹੀਦੀ ਹੈ, ਜੋ ਮੌਕੇ 'ਤੇ ਆ ਕੇ ਕੁਛ ਨਾ ਕੁਛ ਕੰਟਰੋਲ ਕਰ ਸਕੇ।
ਗੱਲ ਕਰੀਏ ਤਾਂ ਸਰਕਾਰ ਤੋਂ ਮੁਆਵਜ਼ੇ ਲਈ ਕਿਵੇਂ ਕਹੋਗੇ ਵੀ ਜਿਹੜਾ ਨੁਕਸਾਨ ਹੋਇਆ ਕਰੋੜਾਂ ਰੁਪਏ ਦਾ, ਦੁਕਾਨਦਾਰ ਇੱਕ ਟੈਕਸ ਜ਼ਰੂਰ ਪੇ ਕਰਦਾ, ਪਰ ਜਦੋਂ ਅਸੀਂ ਦੇਖਦੇ ਹਾਂ ਜਾਂ ਵੱਡੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਉਹਨਾਂ ਦੀ ਮਦਦ ਬਹੁਤ ਕੁਝ ਪੈਸਿਆਂ 'ਚ ਹੀ ਹੁੰਦੀ ਹੈ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਅਸੀਂ ਕਹਿੰਦੇ ਵੀ ਸਾਡੀ ਦੁਕਾਨ 'ਤੇ ਜੋ ਵੀ ਸਾਡਾ ਨੁਕਸਾਨ ਹੋਇਆ ਉਹਦਾ ਐਸਟੀਮੇਟ ਲਵਾਇਆ ਜਾਵੇ ਸਰਕਾਰੀ ਅਦਾਰਿਆਂ ਤੋਂ, ਉਹਦਾ ਐਸਟੀਮੇਟ ਲਵਾ ਕੇ, ਚਾਹੇ ਦਵਾਈਆਂ ਦਾ, ਚਾਹੇ ਸਾਡੀ ਦੁਕਾਨ ਦਾ, ਜੋ ਵੀ ਸਾਡਾ ਫਰਨੀਚਰ, ਜੋ ਸਾਡੇ ਦਫ਼ਤਰ ਬਣੇ ਹੋਏ ਸੀਗੇ, ਉਹ ਹਰ ਇੱਕ ਚੀਜ਼ ਦਾ ਸਾਡਾ ਐਸਟੀਮੇਟ ਲਵਾ ਕੇ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।